ਕੱਟਿਆ ਹੈ ਜੀਐਸਟੀ ਵਾਪਸ ਕਰੋ। ਪੈਨਸ਼ਨ ਅਪਡੇਸ਼ਨ ਲਾਗੂ ਕਰੋ। ਲਾਗੂ ਕਰੋ। ਪੈਨਸ਼ਨ ਅਪਡੇਸ਼ਨ ਲਾਗੂ ਕਰੋ। ਪੈਨਸ਼ਨ ਅਪਡੇਸ਼ਨ ਲਾਗੂ ਕਰੋ। ਅਪਡੇਸ਼ਨ ਤੋਂ ਕਰਨੀ, ਅਪਡੇਸ਼ਨ ਤੋਂ ਕਰਨੀ ਹੋਗੀ, ਵਰਨਾ ਕਰਨੀ ਭਰਨੀ ਹੋਗੀ। Thank you. हम एक हैं। ਸਭ ਉੱਚੀ ਬੋਲੋ, ਆਵਾਜ਼ ਦੋ। ਹਮ ਏਕ ਹੈ। ਆਵਾਜ਼ ਦੋ। ਹਮ ਏਕ ਹੈ। ਜੀਐਸਡਬਲਯੂ। ਸਾਥੀਓ, ਮੈਂ ਸਤਿੰਦਰ ਮਹਾਜਨ, ਰਿਪਰੈਜ਼ੈਂਟਿੰਗ ਅਲਾਹਾਬਾਦ ਬੈਂਕ ਰਿਟਾਇਰੀਜ਼ ਐਸੋਸੀਏਸ਼ਨ, ਲੁਧਿਆਣਾ ਵਾਸੀਆਂ ਨੂੰ ਮੈਂ C N W channel ਦੇ ਮਾਧਿਅਮ ਤੇ ਰਾਹੀਂ ਦੱਸਣਾ ਚਾਹਾਂਗਾ ਵੀ ਜਿਹੜੀ ਸਾਡੀ ਰਿਟਾਇਰੀਜ਼ ਐਸੋਸੀਏਸ਼ਨ ਹੈ, ਇਹ ਅਸੀਂ ਬੈਂਕ EMPLOYEES ਸਾਰੇ, ਕੋਈ ਆਫੀਸਰ ਜਾਂ ਆਪਣੇ ਵਰਕਮੈਨ ਯੂਨੀਅਨ ਜਿਹੜੀ ਸਾਰੀ ਇਕੱਠੀ ਹੋ ਕੇ ਕਾਮਨ ਪਲੇਟਫਾਰਮ ਬਣਦਾ ਹੈ after retirement, because we shed our portfolios after retirement. ਤੇ ਇਹ ਹਿੰਦੁਸਤਾਨ ਦੇ ਤਮਾਮ ਜਿਹੜੇ ਰਿਟਾਇਰੀਜ਼ ਨੇ, ਉਹਦੇ ਤਕਰੀਬਨ ਤਕਰੀਬਨ ਸੱਤ ਅੱਠ ਲੱਖ EMPLOYEES ਹੈਗਾ, ਉਹਦਾ ਅਸੀਂ ਇੱਕ ਅਹ, ਹਿੱਸਾ ਵਾ ਆਲ ਇੰਡੀਆ ਇੰਡੀਅਨ ਬੈਂਕ ਫੈਡਰੇਸ਼ਨ ਰਿਟਾਇਰੀਜ਼ ਫੈਡਰੇਸ਼ਨ ਦਾ। ਤੇ ਜਿਹੜੀ ਸਾਡੇ ਲੁਧਿਆਣਾ ਦਾ ਯੂਨਿਟ ਹੈ, ਅਲਾਹਾਬਾਦ ਬੈਂਕ ਵਾਲੇ ਜਿਹੜੇ ਸਾ- ਅਲਾਹਾਬਾਦ ਬੈਂਕ ਦੇ ਰਿਟਾਇਰੀਜ਼ ਨੇ, ਅਸੀਂ ਉਹਨਾਂ ਦਾ ਇੱਕ ਆਪਣਾ ਯੂਨਿਟ ਹੋਲਡ ਕਰ ਰਹੇ ਹਾਂ। ਉਹਦੀ ਅੱਜ ਮੀਟਿੰਗ ਹੈ ਤੇ ਜਿਹੜੇ ਮੁੱਦੇ ਨੇ ਉਹੀ ਨੇ ਵੀ ਜਿਹੜੀ ਪੈਨਸ਼ਨ ਅਪਡੇਸ਼ਨ ਹੈ, ਅਹ ਤਮਾਮ ਜਿਹੜੇ ਸੈਂਟਰਲ ਗਵਰਨਮੈਂਟ ਦੇ ਦਾਇਰੇ ਨੇ, ਉਹਨਾਂ ਦੇ ਵਿੱਚ ਟਾਈਮ ਬੇ ਟਾਈਮ ਜਿਹੜੀ ਹੈ ਪੈਨਸ਼ਨ ਦੀ ਜਿਹੜੀ ਸਕੀਮ ਹੈ, ਉਹ ਰਿਵਾਈਜ਼ ਹੁੰਦੀ ਹੈ, ਲੇਕਿਨ ਬੈਂਕ EMPLOYEE ਦੀ ਜਿਹੜੀ ਪੈਨਸ਼ਨ ਸਕੀਮ ਹੈ, ਉਹ ਪਿਛਲੇ ਤਕਰੀਬਨ ਪੱਚੀ ਤੀਹ ਸਾਲ ਤੋਂ ਉਹਦੇ 'ਚ ਕੋਈ ਰਿਵੀਜ਼ਨ ਨਹੀਂ। ਗਵਰਨਮੈਂਟ ਆਫ ਇੰਡੀਆ ਬਹੁਤ ਹੀ ਇੱਕ ਡਿਊਅਲ ਪਾਲਿਸੀ ਪਲੇ ਕਰਦੀ ਹੈ। ਫਾਰ ਐਗਜ਼ਾਮਪਲ we reserve bank of India ਦੇ ਜਿਹੜੇ EMPLOYEES ਨੇ, ਉਹਨਾਂ ਵਾਸਤੇ ਰਿਵੀਜ਼ਨ ਹੋ ਚੁੱਕਾ ਹੈ, ਬਲਕਿ ਦੋ ਵਾਰ ਹੋ ਚੁੱਕਾ ਹੈ, ਲੇਕਿਨ ਡਿਸਪਾਈਟ ਆਵਰ ਆਲ ਐਫਰਟਸ, ਕੋਰਟਾਂ ਦੇ ਵਿੱਚ ਹੀ ਚਲੇ ਗਏ, ਪ੍ਰੋਟੈਸਟ ਕਰ ਲਿਆ, ਧਰਨੇ ਦੇ ਦਿੱਤੇ, ਪੂਰਾ ਅਹ, ਜਿਹੜਾ ਡੇਢ ਸੌ ਮੈਂਬਰ ਪਾਰਲੀਮੈਂਟ ਤੱਕ ਅਸੀਂ ਅਪਰੋਚ ਕੀਤੀ ਹੈ and questions have been raised in the parliament also, ਲੇਕਿਨ ਅਪਡੇਸ਼ਨ is still pending. ਔਰ ਦੂਸਰਾ ਜਿਹੜਾ ਮੇਨ ਮੁੱਦਾ ਫਿਰ ਕਨਫਿਊਜ਼ਨ ਵਾਲਾ ਹੈ, ਜਿਹਦੇ ਚ ਸੀਨੀਅਰ ਸਿਟੀਜ਼ਨਸ ਨੂੰ ਜੀਐਸਟੀ ਦੀ ਐਗਜ਼ੈਂਪਸ਼ਨ ਦਿੱਤੀ ਗਈ ਔਨ ਹੈਲਥ ਇੰਸ਼ੋਰੈਂਸ ਪਾਲਿਸੀਜ਼, ਲੇਕਿਨ ਜਿਹੜੇ ਅਸੀਂ ਰਿਟਾਇਰੀਜ਼ ਹੈ, ਸਾਡੀ ਜਿਹੜੀ ਪਾਲਿਸੀ ਸਾਨੂੰ ਮਿਲਦੀ ਹੈ ਹੈਲਥ ਇੰਸ਼ੋਰੈਂਸ ਦੀ, ਉਹ ਇੰਡੀਅਨ ਬੈਂਕਸ ਐਸੋਸੀਏਸ਼ਨ ਇੱਕ ਕੋਆਰਡੀਨੇਟਰ ਬਣ ਜਾਂਦਾ ਹੈ, because number is very high, ਤੇ ਉਹ ਕੰਪਰੋਮਾਈਜ਼ ਕਰਕੇ ਫਿਰ ਇੰਸ਼ੋਰੈਂਸ ਕੰਪਨੀ ਇੱਕ ਪਾਲਿਸੀ ਖਰੀਦਦੇ ਨੇ like hundred crores in the value, ਤਾਂ ਲੇਕਿਨ ਉਹਦਾ ਜਿਹੜਾ ਪ੍ਰੀਮੀਅਮ ਹੈ, ਅਸੀਂ ਇੰਡੀਵਿਜੂਅਲੀ ਪੇ ਕਰਦੇ ਹਾਂ। ਤੇ ਗਵਰਨਮੈਂਟ ਆਫ ਇੰਡੀਆ ਨੇ ਇਹ ਕਲੀਅਰ ਹੀ ਨਹੀਂ ਕੀਤਾ ਵੀ ਜਿਹੜੇ ਕਲੀਅਰ ਜਿਹੜੇ ਇੰਡੀਵਿਜੂਅਲਸ ਪੇ ਕਰਦੇ ਨੇ, they should also be given exemption. ਤਾਂ ਉਹਦੇ ਤੋਂ ਫਿਰ ਅਸੀਂ ਖਫਾ ਹੋ ਗਏ, people have gone to the Kerala High Court, ਜਿਹਦੇ ਵਿੱਚ ਸਟੇ ਮਿਲ ਚੁੱਕਾ ਹੋਇਆ ਹੈ, ਕੇਸ is under consideration, ਔਰ ਬੈਂਕਾਂ ਨੂੰ ਗਾਈਡਲਾਈਨਸ ਗਈਆਂ ਨੇ ਵੀ ਤੁਸੀਂ ਇਸ ਜਿਹੜਾ ਜੀਐਸਟੀ ਆ, ਉਹ ਨਹੀਂ ਲੈਣਾ। ਲੇਕਿਨ in our case we have paid G S T on our health insurance policy, ਕਿਉਂਕਿ ਉਹਦੀ ਲਾਸਟ ਡੇਟ ਜਿਹੜੀ ਸੀਗੀ, it was ਹੁਣੇ ਨਿਕਲ ਕੇ ਗਈ ਹੈ, ਲੇਕਿਨ ਵੀ ਹੋਪ we good senses will will prevail on the banking industry ਤੇ ਜਿਹੜਾ ਸਾਡਾ G S T ਹੈ, ਇਕੱਠਾ ਕਲੈਕਟ ਕੀਤਾ ਗਿਆ, ਉਹ ਰਿਫੰਡ ਕੀਤਾ ਜਾਏਗਾ। ਤੇ ਇਸ ਤਰ੍ਹਾਂ ਕੁਝ ਨਾ ਕੁਝ ਮੁੱਦੇ ਸਾਡੇ ਚੱਲਦੇ ਰਹਿੰਦੇ ਆ ਤੇ ਉਹਦੇ ਚ ਜਿਹੜੀ ਯੂਨੀਅਨ ਤਾਂ ਹੀ ਬਣਦੀਆਂ ਨੇ ਤਾਂ ਕਿ ਜਿਹੜਾ ਇੰਡੀਵਿਜੂਅਲ ਇਸ਼ੂਜ਼ ਨੇ, ਉਹਨਾਂ ਨੂੰ ਕਲੈਕਟਿਵਲੀ ਹੈਂਡਲ ਕੀਤਾ ਜਾ ਸਕੇ। ਤੇ ਵਿਦ ਦਿਸ ਅਸੀਂ ਤੁਹਾਡੇ ਚੈਨਲ ਦਾ ਧੰਨਵਾਦ ਕਰਦੇ ਹਾਂ ਔਰ ਆਏ ਹੋਏ ਸਾਥੀਆਂ ਦਾ ਵੀ ਧੰਨਵਾਦ ਕਰਦੇ ਹਾਂ ਵੀ ਐਡੀ ਵੱਡੀ ਸੰਖਿਆ ਦੇ ਵਿੱਚ ਸਾਡੇ ਸਾਰੇ ਸਾਥੀ ਇਕੱਠੇ ਹੋਏ ਨੇ। Thank you everyone.
ਅਸੀਂ ਆਲ ਇੰਡੀਆ ਇੰਡੀਅਨ ਬੈਂਕ ਰਿਟਾਇਰੀਜ਼ ਫੈਡਰੇਸ਼ਨ ਦੇ ਸਾਥੀ ਮੈਂਬਰ ਇਕੱਠੇ ਹੋਏ ਹਾਂ। ਇਹ ਆਲ ਇੰਡੀਆ ਬੈਂਕ ਰਿਟਾਇਰੀਜ਼ ਫੈਡਰੇਸ਼ਨ ਕਰੀਬ ਚਾਰ ਲੱਖ ਤੋਂ ਜ਼ਿਆਦਾ ਸਾਰੇ ਭਾਰਤ ਭਰ ਦੇ ਵਿੱਚ- ਵਿੱਚ ਅਸੀਂ ਰਿਪਰੈਜ਼ੈਂਟ ਕਰਦੇ ਹਾਂ। ਅੱਜ ਅਸੀਂ ਇਕੱਠੇ ਹੋਏ ਹਾਂ ਲੁਧਿਆਣਾ ਕਲੱਬ ਦੇ ਵਿੱਚ ਅਲਾਹਾਬਾਦ ਬੈਂਕ ਰਿਟਾਇਰੀਜ਼ ਐਸੋਸੀਏਸ਼ਨ ਦੇ ਝੰਡੇ ਥੱਲੇ, ਆਲ ਇੰਡੀਆ ਇੰਡੀਅਨ ਬੈਂਕ ਰਿਟਾਇਰੀਜ਼ ਫੈਡਰੇਸ਼ਨ ਦੇ ਝੰਡੇ ਥੱਲੇ ਕੁਝ ਆਪਣੇ ਮਸਲਿਆਂ ਤੇ ਵਿਚਾਰ ਕਰਨ ਲਈ, ਜਿਨ੍ਹਾਂ ਤੋਂ ਸਭ ਤੋਂ ਜ਼ਰੂਰੀ ਮਸਲਾ ਬਹੁਤ ਦੇਰ ਤੋਂ ਜਿਹੜਾ ਪੈਂਡਿੰਗ ਚੱਲ ਰਿਹਾ ਹੈ, ਜਿਹਦੇ ਤੇ ਅਸੀਂ ਲਗਾਤਾਰ ਪ੍ਰੋਟੈਸਟ ਵੀ ਕੀਤੇ ਨੇ, ਐਜੀਟੇਸ਼ਨਸ ਵੀ ਲਗਾਈਆਂ ਨੇ, updation of pension. Updation of pension ਪਿਛਲੇ ਤੀਹ ਸਾਲ ਤੋਂ ਜ਼ਿਆਦਾ ਬੈਂਕ ਰਿਟਾਇਰੀਜ਼ ਦੀ ਉਸੇ ਤਰ੍ਹਾਂ ਚੱਲ ਰਹੀ ਹੈ, ਫਾਈਨਲ ਨਹੀਂ ਹੋਈ, ਰਿਵਾਈਜ਼ ਨਹੀਂ ਹੋਈ। ਔਰ ਇਸ ਦੇ ਉੱਤੇ ਅੱਜ ਅਸੀਂ ਪੂਰਾ ਸਭ ਦੇ ਵਿਚਾਰ ਲੈ ਕੇ ਆਪਣੀ ਸੰਸਥਾ ਨੂੰ, ਸਰਕਾਰ ਨੂੰ ਔਰ ਹੋਰ ਅਦਾਰਿਆਂ ਨੂੰ ਭੇਜਾਂਗੇ ਤਾਂ ਕਿ ਜਲਦੀ ਤੋਂ ਜਲਦੀ ਇਸ ਤੇ ਫੈਸਲਾ ਹੋ ਸਕੇ। ਦੂਸਰੀ, ਸਰਕਾਰ ਨੇ, ਸੈਂਟਰਲ ਗਵਰਨਮੈਂਟ ਨੇ ਸੀਨੀਅਰ ਸਿਟੀਜ਼ਨ ਦਾ ਜੀਐਸਟੀ ਮੈਡੀ ਤੇ ਮੈਡੀਕਲ ਤੇ ਮਾਫ ਕਰ ਦਿੱਤਾ ਟੋਟਲ। ਅਸੀਂ ਸਾਰੇ ਸੀਨੀਅਰ ਸਿਟੀਜ਼ਨ ਹਾਂ, ਬੈਂਕਾਂ ਤੋਂ ਰਿਟਾਇਰ ਹੋਏ ਆ ਸਾਰੇ, ਲੇਕਿਨ ਸਾਡੇ ਤੇ ਹਲੇ ਤੱਕ ਲਾਗੂ ਨਹੀਂ ਕੀਤਾ ਗਿਆ। ਸਾਡਾ ਪ੍ਰੀਮੀਅਮ ਜੀਐਸਟੀ ਦੇ ਨਾਲ ਲਿੱਤਾ ਗਿਆ। ਸੈਂਟਰਲ ਗਵਰਨਮੈਂਟ ਨੂੰ ਅਸੀਂ ਰਿਪਰੈਜ਼ੈਂਟ ਕੀਤਾ ਹੈ, ਇੰਡੀਅਨ ਬੈਂਕਰਸ ਐਸੋਸੀਏਸ਼ਨ ਨੂੰ ਅਸੀਂ ਰਿਪਰੈਜ਼ੈਂਟ ਕੀਤਾ ਹੈ, ਉਸ ਤੇ ਇੱਥੇ ਹਲੇ ਵਿਚਾਰ ਚੱਲ ਰਿਹਾ ਹੈ। ਇਨ ਦਾ ਮੀਨ ਟਾਈਮ ਕੇਰਲਾ ਹਾਈ ਕੋਰਟ ਨੇ ਇਸ ਗੱਲ ਨੂੰ ਮੁਨਾਸਿਬ ਸਮਝਦੇ ਹੋਏ, ਕਾਨੂੰਨੀ ਪੱਖ ਨੂੰ ਵਿਚਾਰ ਕਰਦੇ ਹੋਏ, ਇਮੀਡੀਏਟਲੀ ਇਸ ਦੇ ਉੱਤੇ ਰੋਕ ਲਾ ਦਿੱਤੀ ਗਈ ਹੈ, ਸਟੇ ਲਾ ਦਿੱਤਾ ਗਿਆ ਕਿ ਬੈਂਕ ਰਿਟਾਇਰੀਜ਼ ਦਾ ਪ੍ਰੀਮੀਅਮ ਮੈਡੀਕਲੇਮ ਤੇ ਜੀਐਸਟੀ ਨਾ ਕੱਟਿਆ ਜਾਵੇ। ਬੈਂਕਾਂ ਨੇ, ਬੈਂਕਾਂ ਦੀ ਮੈਨੇਜਮੈਂਟ ਨੇ, ਹਾਲਾਂਕਿ ਉਹ ਇੰਡੀਵਿਜੂਅਲ, ਅਸੀਂ ਇੰਡੀਵਿਜੂਅਲੀ ਦਿੰਦੇ ਹਾਂ, ਬੈਂਕ ਸਾਡੇ ਬਿਹਾਫ ਤੇ ਪ੍ਰੀਮੀਅਮ ਨਹੀਂ ਦਿੰਦੇ ਨੇ, ਜਦ ਅਸੀਂ ਇੰਡੀਵਿਜੂਅਲੀ ਦਿੰਦੇ ਨੇ, ਸਾਡੀਆਂ ਉਹ ਪਾਲਿਸੀਆਂ ਫੈਮਿਲੀ ਨੂੰ ਰਲਾ ਕੇ ਚੱਲ ਰਹੀਆਂ ਨੇ, ਕੰਟੀਨਿਊਡ ਨੇ। ਕੇਰਲਾ ਹਾਈ ਕੋਰਟ ਦੇ ਸਟੇ ਲਾਉਣ ਤੋਂ ਬਾਅਦ ਬੈਂਕਾਂ ਨੇ ਉਹਨਾਂ ਨੂੰ ਵਿਦਹੋਲਡ ਕਰ ਲਿਆ ਹੈ। ਅੱਜ ਅਸੀਂ ਇਸ ਗੱਲ ਦੀ ਡਿਮਾਂਡ ਕਰਾਂਗੇ, ਇਸ ਤੇ ਪ੍ਰਸਤਾਵ ਪਾਸ ਕਰਾਂਗੇ ਕਿ ਸਾਡਾ ਉਹ G S T Kerala High Court, Honourable High Court ਦੀ ਫੈਸਲੇ ਦੇ ਮੁਤਾਬਕ ਇਮੀਡੀਏਟਲੀ ਰਿਫੰਡ ਕੀਤਾ ਜਾਵੇ। Thank you very much.
Sir, association ਹੋਰ ਕੀ ਕੀ ਕੰਮ ਕਰਦੀ ਹੈ ਤੁਹਾਡੀ?
ਸਾਡੀ ਐਸੋਸੀਏਸ਼ਨ ਰਿਟਾਇਰ ਨਾਲ ਜੁੜੇ ਹੋਏ, ਵਰਕਰਸ ਨਾਲ ਜੁੜੇ ਹੋਏ ਮਸਲਿਆਂ ਤੇ, ਉਹਨਾਂ ਦੇ ਸਿਹਤ ਬਾਰੇ, ਉਹਨਾਂ ਦੇ ਉਮਰ ਦੇ ਮੁਤਾਬਕ ਔਕੜਾਂ ਬਾਰੇ ਲਗਾਤਾਰ ਵਿਚਾਰ ਕਰਦੀ ਹੈ ਔਰ ਉਹਦੇ ਤੇ ਮੁਨਾਸਿਬ ਫੈਸਲੇ ਲੱਗ ਕੇ ਅਸੀਂ ਇਕੱਠੇ ਹੁੰਦੇ ਹਾਂ, ਇੱਕ ਦੂਜੇ ਨਾਲ ਸਾਂਝ ਕਰਦੇ ਹਾਂ ਔਰ ਉਸ ਤੋਂ ਬਾਅਦ ਉਹਨਾਂ ਚੀਜ਼ਾਂ ਨੂੰ ਸਮਾਜ ਦੇ ਵਿੱਚ ਲੈ ਕੇ ਜਾਂਦੇ ਹਾਂ, ਲਾਗੂ ਕਰਦੇ। Thank you.
Sir, Ki association ਦਾ ਨਾਂ ਕੀ ਹੈ ਤੁਹਾਡੀ?
ਅਸੀਂ ਆਲ ਇੰਡੀਆ ਬੈਂਕ
ਮੈਂ ਸਤਿੰਦਰ ਮਹਾਜਨ, ਰਿਪਰੈਜ਼ੈਂਟਿੰਗ ਅਲਾਹਾਬਾਦ ਬੈਂਕ ਰਿਟਾਇਰੀਜ਼ ਐਸੋਸੀਏਸ਼ਨ ਲੁਧਿਆਣਾ ਯੂਨਿਟ। ਮੈਂ C N W channel ਦੇ ਰਾਹੀਂ ਲੁਧਿਆਣਾ ਵਾਸੀਆਂ ਨੂੰ ਦੱਸਣਾ ਚਾਹਾਂਗਾ ਵੀ ਅੱਜ ਜਿਹੜੀ ਅਲਾਹਾਬਾਦ ਬੈਂਕ ਰਿਟਾਇਰੀਜ਼ ਐਸੋਸੀਏਸ਼ਨ ਦੀ ਮੀਟਿੰਗ ਹੈ, ਉਹ ਲੁਧਿਆਣਾ ਕਲੱਬ ਦੇ ਵਿੱਚ ਹੋ ਰਹੀ ਹੈ, ਜਿਹਦੇ ਵਿੱਚ ਤਮਾਮ ਰਿਟਾਇਰੀ ਸਾਥੀ ਜਿਹੜੇ ਹੈ ਉਹ ਹਾਜ਼ਰ ਨੇ ਤੇ ਸਾਡੀ ਇੱਕ ਰੂਟੀਨ ਦੀ ਮੀਟਿੰਗ ਹੈ, ਪਲੱਸ ਸਾਡੇ ਬਰਨਿੰਗ ਇਸ਼ੂਜ਼ ਨੇ ਕੰਸਰਨਿੰਗ ਦੀ ਰਿਟਾਇਰੀ ਕਮਿਊਨਿਟੀ, ਉਹ ਡਿਸਕਸ ਹੋਣਗੇ। ਜਿੱਦਾਂ ਕਿ ਮੇਰੇ ਸਾਥੀ ਵਿਨੋਦ ਸੂਦ ਨੇ ਦੱਸਿਆ ਕਿ ਸਾਡੀਆਂ ਬਹੁਤ ਸਾਰੀਆਂ ਜਿਹੜੀਆਂ ਪੈਂਡਿੰਗ ਡਿਮਾਂਡਸ ਨੇ ਵਿਦ the government, ਜਿਹਦੇ ਚ pension the updation is on the forefront ਔਰ ਸੈਕੰਡਲੀ ਇੱਕ ਨਵਾਂ ਇਸ਼ੂ ਜਨਰੇਟ ਹੋ ਗਿਆ with the ambiguous uh, uh, guidelines by the government of India on the G S T exemption to the senior community. ਜਿਹੜੇ ਸੀਨੀਅਰਸ ਨੂੰ ਤਾਂ ਉਹਨਾਂ ਨੇ ਕਹਿ ਦਿੱਤਾ ਵੀ ਸੱਤਰ ਜਿਹੜੇ ਸੀਨੀਅਰਸ ਨੇ, ਉਹਨਾਂ ਦੇ ਜਿਹੜਾ G S T ਹੈ, ਅਹ, ਜਿਹੜੀ ਹੈਲਥ ਇੰਸ਼ੋਰੈਂਸ ਹੈ, it will be exempted from the G S T। ਲੇਕਿਨ ਜਿਹੜੀਆਂ ਸਾਡੀਆਂ ਇਹ ਗਰੁੱਪ ਇੰਸ਼ੋਰੈਂਸ ਨੇ, ਜਿੱਦਾਂ ਕਿ ਬੈਂਕਿੰਗ ਇੰਡਸਟਰੀ ਦੇ ਜਿਹੜੇ ਰਿਟਾਇਰੀਜ਼ ਨੇ, ਉਹਦੇ ਵਿੱਚ ਇੰਡੀਅਨ ਬੈਂਕਸ ਐਸੋਸੀਏਸ਼ਨ ਜਿਹੜੀ ਹੈ ਉਹ ਇੱਕ ਕੰਬਾਈਨਡ ਪਾਲਿਸੀ ਲੈਂਦੀ ਹੈ on behalf of the retiree community, ਲੇਕਿਨ ਜਿਹੜਾ ਪ੍ਰੀਮੀਅਮ ਹੈ, it is paid by us individually ਤੇ ਇਹਦੀ ਕਲੈਰਿਟੀ ਜਿਹੜੀ ਹੈ, ਗਾਈਡਲਾਈਨਸ ਨਹੀਂ ਆਈਆਂ, ਤਾਂ people went to the Kerala High Court, ਜਿਨ੍ਹਾਂ ਨੇ ਸਟੇ ਦੇ ਦਿੱਤਾ ਹੈ ਔਰ ਕੇਸ ਉੱਤੇ ਅੰਡਰ ਕੰਸੀਡਰੇਸ਼ਨ ਹੈ। ਫਾਈਨਲ ਡਿਸੀਜਨ ਆਉਣ ਦੇ ਉੱਤੇ ਜਿਹੜਾ ਵਾ ਇਹ ਜੀਐਸਟੀ ਰਿਫੰਡ ਜਿਹੜਾ ਵਾ, ਵੀ ਹੋਪ ਵੀ It will be in favour of the employees or the retirees. ਤੇ ਇਦਾਂ ਦੇ ਮੁੱਦੇ ਲੈ ਕੇ ਅਸੀਂ ਸਾਰੇ ਇਕੱਠੇ ਹੋਏ ਹਾਂ। ਤੇ ਮੈਂ C N W channel ਤੇ ਜਿਹੜੇ ਚੇਅਰਮੈਨ ਸਰਦਾਰ ਪ੍ਰਦੀਪ ਸਿੰਘ ਜੀ ਨੇ, ਤੁਹਾਡਾ ਧੰਨਵਾਦ ਕਰਦਾ ਵੀ ਤੁਸੀਂ ਸਾਡੇ ਸੱਦੇ ਤੇ ਇੱਥੇ ਆਏ ਔਰ ਸਾਡੀ ਜਿਹੜੀ ਕਵਰੇਜ ਹੈ, ਇਹਨੂੰ ਅੱਛੇ ਤਰੀਕੇ ਨਾਲ ਇਹਨੂੰ ਤੁਸੀਂ ਪਬਲਿਸ਼ ਕਰੋਗੇ। Thank you, Pradeep Singh. Thank you, everyone.
To this meeting. बड़े काफ़ी देर बाद मीटिंग हुई है। इससे मीटिंग का ये बेनिफिट है कि आपस में एक दूसरे पुराने फ्रेंड्स मिल जाते हैं और एक दूसरे का पता चल जाता है कि कैसे सब अपने दोस्त यार ठीक ठाक है, सेहतें ठीक हैं, काम करें, बच्चों के अपने खुशियाँ देखें और इसी तरह अपना मिलते जुलते रहें, मिलते जुलते रहें और मीटिंग ऐसे करते रहें। यही मेरी विश है। All the best to all of you. Okay, जय श्री राम।
Retired from bank and I had been held holding positions in uh, respective social forums. Now, after retirement, I am looking for the welfare of the society, not only amongst our staff members, but also amongst other organizations like Vishwa Hindu Parishad, R S S, and other social, social societies. Now, this is an opportunity for me to meet my old friends with whom I have I have had a long tenure of serving. My, I am glad that Bhatia ji, our general manager, ex-general manager, Mister Vinod Sood, Mister Satinder Mahajan, and Mister Goel, and all others. My wish is that we keep meeting every quarterly. This time it has taken a long time to know about the welfare, about the health, and what steps we should take. We should discuss here. The most important thing is that we cherish meeting each other and wish each other a good health, long life, and also what Mister Sood and Mahajan can take care of as far as your after retirement service conditions are concerned. They are playing very important role. So with these words, I hand over to Mister Mahajan.
ਮੈਂ ਵਿਨੋਦ ਸੂਦ, ਅੱਜ ਲੁਧਿਆਣਾ ਕਲੱਬ ਲੁਧਿਆਣਾ ਕਲੱਬ ਦੇ ਵਿੱਚ ਇੰਡੀਅਨ ਬੈਂਕ ਦੇ ਰਿਟਾਇਰੀਜ਼ ਔਰ ਫੈਮਿਲੀ ਪੈਨਸ਼ਨ ਦੀ ਮੀਟਿੰਗ ਹੋ ਰਹੀ ਹੈ। ਇਹ ਮੀਟਿੰਗ ਅਸੀਂ ਕਾਫੀ ਦੇਰ ਬਾਅਦ ਕਰ ਰਹੇ ਹਾਂ, ਲੇਕਿਨ ਅੱਜ ਦੇ ਰਿਟਾਇਰੀਜ਼ ਨਾਲ ਰਿਟਾਇਰਮੈਂਟ ਤੋਂ ਬਾਅਦ ਜੁੜੇ ਹੋਏ ਮਸਲੇ ਤੇ ਵਿਚਾਰ ਕਰਨ ਲਈ ਅਸੀਂ ਅੱਜ ਡਿਸਕਸ਼ਨ ਕਰਾਂਗੇ। ਸਭ ਤੋਂ ਜਿਹੜਾ ਇੰਪੋਰਟੈਂਟ ਮਸਲਾ ਹੈ, ਉਹ ਪੈਨਸ਼ਨ ਅਪਡੇਸ਼ਨ ਦਾ। ਬੈਂਕ ਇੰਪਲਾਈਜ਼ ਦੀ ਪੈਨਸ਼ਨ ਬਹੁਤ ਸਾਲਾਂ ਤੋਂ ਅਪਡੇਟ ਸੈਂਟਰਲ ਗਵਰਨਮੈਂਟ ਨੇ ਨਹੀਂ ਕੀਤੀ। ਅੱਜ ਉਸ ਤੇ ਅਸੀਂ ਵਿਚਾਰ ਕਰਾਂਗੇ ਔਰ ਮੁਨਾਸਿਬ ਫੈਸਲੇ ਵੀ ਲਵਾਂਗੇ। ਦੂਸਰਾ ਮਸਲਾ, ਸੈਂਟਰਲ ਗਵਰਨਮੈਂਟ ਨੇ ਜੀਐਸਟੀ ਸੀਨੀਅਰ ਸਿਟੀਜ਼ਨ ਲਈ ਮਾਫ ਕਰ ਦਿੱਤਾ, ਲੇਕਿਨ ਬੜੀ ਹੀ ਹੈਰਾਨੀ ਦੀ ਗੱਲ ਹੈ, ਜਿਹੜੀ ਮੈਡੀਕਲ ਇੰਸ਼ੋਰੈਂਸ ਅਸੀਂ ਇੰਡੀਅਨ ਬੈਂਕਰਸ ਐਸੋਸੀਏਸ਼ਨ ਦੇ ਰਾਹੀਂ ਕਰਵਾਉਂਦੇ ਹਾਂ, ਜਿਹਦੀ ਪ੍ਰੀਮੀਅਮ ਅਸੀਂ ਸਾਰੇ ਰਿਟਾਇਰੀਜ਼ ਆਪਣੀ ਪੈਨਸ਼ਨ ਚੋਂ ਦਿੰਦੇ ਦਿੰਦੇ ਹਾਂ ਤੇ ਦੂਸਰੇ ਫੈਮਿਲੀ ਪੈਨਸ਼ਨਰਸ ਆਪਣੀ ਪੈਨਸ਼ਨ ਚੋਂ ਦਿੰਦੇ ਨੇ। ਜਦ ਸੀਨੀਅਰ ਸਿਟੀਜ਼ਨ ਦਾ ਜੀਐਸਟੀ ਸੈਂਟਰਲ ਗਵਰਨਮੈਂਟ ਨੇ ਮਾਫ ਕਰ ਦਿੱਤਾ ਹੈ, ਤਾਂ ਕਿਉਂ ਨਹੀਂ ਉਹਨੂੰ ਐਪਲੀਕੇਬਲ ਚੰਗੀ ਤਰ੍ਹਾਂ ਬੈਂਕ ਇੰਪਲਾਈਜ਼ ਦੀ ਰਿਟਾਇਰੀਜ਼ ਤੇ ਵੀ ਕੀਤਾ ਜਾਵੇ? ਇਹਦਾ ਵਿਚਾਰ ਹੋਏਗਾ। ਮੁਨਾਸਿਬ ਫੈਸਲੇ ਲੈ ਕੇ ਅਸੀਂ ਤੁਹਾਡੇ ਸਾਹਮਣੇ ਆਵਾਂਗੇ। Thank you very much.
ਭੇਜ ਦਿਓ।
ਜਦ ਫਾਰਮਲੀ ਅਸੀਂ ਕਰਾਂਗੇ।
ਵੀ ਜਰਾ ਕਿ ਕਾਈਂਡਲੀ ਦੇਖ ਲਓ ਜੀ। ਸਾਹਿਬ ਜੀ, ਜੀ ਕੀ ਹਾਲ ਹੈ? ਸਾਈਨ ਕਰ ਲਓ। ਹੈਲੋ ਜੀ, ਹੈਲੋ ਜੀ, ਕੀ ਹਾਲ ਹੈ? ਬੜੀ ਹੌਲੀ ਤੁਰ ਰਹੇ ਹੋ। ਇੰਨੇ ਇੰਨੇ ਤਾਂ ਢਿੱਲੇ ਹੋਏ ਸਾਹਿਬ। ਹਾਂ, ਲੇਡੀ ਤਾਂ ਤਗੜੀਆਂ ਹੋਣੀਆਂ ਚਾਹੀਦੀਆਂ ਸਾਡੀਆਂ।
ये तो हमारी मीडिया।
Twenty plus ਕਿਹਾ ਵੀ ਹੋਵੇ।